ਸੰਤ ਬਾਬਾ ਸੁਖਦੇਵ ਸਿੰਘ ਜੀ ਨੇ ਇੱਕ ਗੁਰੂ ਨਾਨਕ ਦੇਵ ਟਰਸਟ ਬਣਾਇਆ ਸੀਗਾ ਦੋ ਹਜ਼ਾਰ ਦੋ 'ਚ, ਸਾਰੀ ਪ੍ਰਾਪਰਟੀ ਟਰਸਟ ਦੇ ਨਾਂ ਕਰਾਤੀ ਸੀਗੀ। ਕਸ਼ਮੀਰਾ ਸਿੰਘ ਜੀ ਨੇ ਕੇਸ ਟਰਸਟ ਦੇ ਖਿਲਾਫ ਪਾਇਆ ਤੇ ਜੱਜਮੈਂਟ ਆਈ ਹੈ ਅੱਠ ਸਾਲਾਂ ਬਾਅਦ, ਤੇ ਜੱਜ ਨੇ ਜਿਹੜੀ ਜੱਜਮੈਂਟ ਦਿੱਤੀ ਹੈ ਉਹ ਵਕੀਲ ਸਾਹਿਬ ਦੱਸਣਗੇ, ਆਪ ਆਏ ਨਾਲ।
ਵੀ ਅਦਾਲਤ ਦਾ ਜਿਹੜਾ ਫੈਸਲਾ ਹੈ, ਉਹ ਫੈਸਲੇ ਦੀ ਤੋਹੀਨ ਨਹੀਂ ਹੋਣੀ ਚਾਹੀਦੀ। ਫੈਸਲਾ ਅਦਾਲਤ ਨੇ ਕਰਤਾ। ਕਸ਼ਮੀਰਾ ਸਿੰਘ ਕਹਿੰਦਾ ਥਾ, ਮੈਂ ਇਕੱਲਾ ਮਾਲਕ ਹਾਂ ਇਸ ਜਾਇਦਾਦ ਦਾ, ਗੁਰੂ ਘਰ ਦਾ ਮਾਲਕ ਤਾਂ ਕੋਈ ਵੀ ਨਹੀਂ ਹੋ ਸਕਦਾ।
ਅ, ਜਿਵੇਂ ਕਿ ਅ, ਸਾਰਿਆਂ ਨੂੰ ਪਹਿਲਾਂ ਹੀ ਪਤਾ ਹੈਗਾ ਕਿ ਮਾਨਯੋਗ ਕੋਰਟ ਵੱਲੋਂ ਇੱਕ ਆਰਡਰ ਆਇਆ ਸੀਗਾ ਰਿਗਾਰਡਿੰਗ ਗੁਰਦੁਆਰਾ ਸਾਹਿਬ ਦੇ ਪ੍ਰਬੰਧਨ ਸੰਬੰਧੀ। ਉਸ ਸੰਬੰਧੀ ਦੋਵਾਂ ਧਿਰਾਂ ਨਾਲ ਗੱਲਬਾਤ ਕੀਤੀ ਗਈ ਹੈਗੀ ਹੈ ਤੇ ਪੋਜ਼ਿਟਿਵ ਦੋਵਾਂ ਧਿਰਾਂ ਨੇ ਜਿਹੜਾ ਹੈਗਾ ਹੈ ਇਹ 'ਚ ਹੁੰਗਾਰਾ ਭਰਿਆ ਹੈਗਾ ਤੇ ਸਾਨੂੰ ਆਸ ਹੈ ਐਮੀਕੇਬਲੀ ਦੋਵਾਂ ਧਿਰਾਂ ਦੇ ਸਹਿਯੋਗ ਦੇ ਨਾਲ ਇਹ ਮੈਟਰ ਨਜਿੱਠ ਲਿਆ ਜਾਏਗਾ।
ਇੱਕ ਜਾਲੀ ਟਰਸਟ ਜਿਵੇਂ ਬਣਿਆ, ਮੈਂ ਵੀ ਮੈਂਬਰ ਸੀ, ਚੌਦਾਂ ਤੱਕ ਉਹ ਚੱਲਦਾ ਰਿਹਾ। ਜਦੋਂ ਖਾਮਖਾ ਬਿਨਾਂ ਮਤਲਬ ਵੀ ਕਰਨ ਲੱਗ ਗਏ ਇੱਥੇ, ਫਿਰ ਅਸੀਂ ਉਹਨਾਂ ਨੂੰ ਚੈਲੰਜ ਕਰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਸੁਖਦੇਵ ਸਿੰਘ ਜੀ ਨੇ ਇੱਕ ਗੁਰੂ ਨਾਨਕ ਦੇਵ ਟਰਸਟ ਬਣਾਇਆ ਸੀਗਾ ਦੋ ਹਜ਼ਾਰ ਦੋ 'ਚ, ਸਾਰੀ ਪ੍ਰਾਪਰਟੀ ਟਰਸਟ ਦੇ ਨਾਂ ਕਰਾਤੀ ਸੀਗੀ। ਕਸ਼ਮੀਰਾ ਸਿੰਘ ਜੀ ਨੇ ਕੇਸ ਟਰਸਟ ਦੇ ਖਿਲਾਫ ਪਾਇਆ ਤੇ ਜੱਜਮੈਂਟ ਆਈ ਹੈ ਅੱਠ ਸਾਲਾਂ ਬਾਅਦ, ਤੇ ਜੱਜ ਨੇ ਜਿਹੜੀ ਜੱਜਮੈਂਟ ਦਿੱਤੀ ਹੈ ਉਹ ਵਕੀਲ ਸਾਹਿਬ ਦੱਸਣਗੇ, ਆਪ ਆਏ ਨਾਲ। ਤੇ ਅਸੀਂ ਤੇ ਜਿਹੜੀ ਗੁਰੂ ਨਾਨਕ ਦੇਵ ਟਰਸਟ ਦੇ ਸੇਵਾ ਕਰਦੇ ਸੀ ਪਹਿਲਾਂ, ਹੁਣ ਵੀ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ। ਤੇ ਜੋ ਜੱਜਮੈਂਟ ਦੇ ਮੁਤਾਬਕ ਅਸੀਂ ਚਾਹੁੰਦੇ ਹਾਂ ਵੀ ਹਾਰੀ ਹੋਈ ਧਿਰ ਸਾਨੂੰ ਹੈਰਾਨ ਨਾ ਕਰੇ, ਤੰਗ ਨਾ ਕਰੇ, ਜਿਹੜਾ ਕਿ ਉਹ ਤੰਗ ਕਰ ਰਹੇ ਨੇ ਵਾਰ-ਵਾਰ, ਤਾਂ ਕਰਕੇ ਇਹ ਕਾਨਫਰੰਸ ਰੱਖੀ ਹੈ।
ਕੀ ਤੰਗ ਕਰ ਰਹੇ ਨੇ?
ਬਾਹਰੋਂ ਆ ਕੇ ਬੰਦੇ, ਜੇ ਅਸੀਂ ਅ, ਖੇਤੀ 'ਚ ਜਾਂਦੇ ਹਾਂ ਤਾਂ ਤੰਗ ਕਰਦੇ ਆ, ਲੰਗਰ 'ਚ ਜਾਂਦੇ ਹਾਂ ਤਾਂ ਤੰਗ ਕਰਦੇ ਨੇ, ਵੀ ਸਾਨੂੰ ਕਿਸੇ ਕੋਈ ਕੰਮ ਚੱਲਣ ਨਹੀਂ ਦੇ ਰਹੇ ਸਾਡਾ।
ਕੋਈ ਪੁਲਿਸ ਦਾ ਸਹਿਯੋਗ ਮਿਲਿਆ ਜੀ ਤੁਹਾਨੂੰ ਹੁਣ ਤੱਕ?
ਨਹੀਂ ਜੀ, ਸਾਨੂੰ ਵਾਰ-ਵਾਰ ਪੁਲਿਸ ਕਹਿ ਰਹੀ ਹੈ ਵੀ ਤੁਸੀਂ ਕੰਮ ਹੀ ਨਹੀਂ ਕਰਨਾ ਹੈਗਾ, ਉੱਧਰ ਜਾਣਾ ਨਹੀਂ ਹੈਗਾ, ਸਾਨੂੰ ਅੰਦਰ ਰੋਕਿਆ ਜਾ ਰਿਹਾ ਹੈ। ਹਾਲਾਂਕਿ ਅਸੀਂ ਜਿੱਤੇ ਹੋਏ ਧਿਰਾਂ ਤੇ ਸਾਨੂੰ ਕਹਿ ਰਹੇ ਨੇ ਤੁਹਾਡੇ ਤੇ ਵੀ ਸੱਤ ਇਕਵੰਜਾ ਕਰਾਂਗੇ, ਸੱਤ ਪੰਜਾਹ ਕਰਾਂਗੇ, ਜੋ ਵੀ ਉਹਨਾਂ ਦਾ ਕਾਨੂੰਨ ਦੇ ਹਿਸਾਬ ਨਾਲ ਸਾਨੂੰ ਅ, ਅੰਦਰ ਤਾੜਿਆ ਪਿਆ ਉਹਨਾਂ ਨੇ।
ਇਸ ਦੇ ਪਿੱਛੇ ਮਨਸ਼ਾ ਕਿਸ ਦੀ ਲੱਗਦੀ ਹੈ ਜੀ, ਕੀ ਕਾਰਨ ਆ?
ਫਿਰ ਜਿਹੋ ਜਿਹਾ ਕੋ ਜਿਹੇ
ਮਨਸਾ ਤੇ ਹੁਣ ਕਸ਼ਮੀਰਾ ਸਿੰਘ ਜੀ ਨੇ ਅ, ਕੇਸ ਪਾਇਆ ਸੀਗਾ ਟਰਸਟ ਦੇ ਖਿਲਾਫ, ਪ੍ਰਾਪਰਟੀ ਆਪਣੇ ਉਹ ਕਹਿ ਰਿਹਾ ਸੀ ਮੇਰੇ ਨਾਲ ਹੋਣੀ ਚਾਹੀਦੀ ਆ, ਤੇ ਹੁਣ ਵੀ ਉਹੀ ਬੈਠਾ। ਬਾਕੀ ਹੁਣ ਇਹ ਨਹੀਂ ਪਤਾ ਮਗਰ ਉਹਦੇ ਕੌਣ ਆ, ਕੀ ਹੈ। ਸਾਹੀ ਚਾਹੁੰਦੇ ਹਾਂ ਵੀ ਸਾਨੂੰ ਅ, ਜਿਹੜੀਆਂ ਗੋਲਕਾਂ ਨੇ, ਜੋ ਗੁਰੂ ਘਰ ਦੀ ਮਾਇਆ, ਉਹ ਅਸੀਂ ਗੁਰੂ ਨਾਨਕ ਦੇਵ ਟਰਸਟ ਦੇ ਮੈਂਬਰ ਸਾਰੇ ਰਲ ਕੇ ਚਲਾਈਏ, ਕੰਮ ਕਰੀਏ। ਉਹਦੇ ਕਰਕੇ ਸਾਨੂੰ ਉੱਧਰ ਜਾਣ ਹੀ ਨਹੀਂ ਦੇ ਰਿਹਾ, ਪ੍ਰਸ਼ਾਸਨ ਹੀ ਨਹੀਂ ਜਾਣ ਦੇ ਰਿਹਾ ਹੈਗਾ।
ਹੋਰ ਕਰੋਗੇ?
ਜੀ ਜੀ ਅਸੀਂ ਪਹਿਲਾਂ ਵੀ ਚਲਾ ਰਹੇ ਹਾਂ, ਪਰ ਫਿਰ ਵੀ ਉਹ ਜਿਹੜੀਆਂ ਗੋਲਕਾਂ ਸੀਗੀਆਂ, ਜੋ ਵੀ ਮਾਇਆ ਸੀਗੀ, ਉਹ ਸਾਰੀ ਆਪ ਰੱਖੀ ਜਾ ਰਹੀ ਕਮੇਟੀ। ਧੱਕੇ ਨਾਲ ਆਣ ਕੇ ਅ, ਧੱਕਾ ਹੋ ਰਿਹਾ ਸਾਡੇ ਨਾਲ।
ਤੇ ਇਹ ਵੀ ਅਦਾਲਤ ਦਾ ਜਿਹੜਾ ਫੈਸਲਾ ਆਇਆ, ਉਹ ਫੈਸਲੇ ਦੀ ਤੋਹੀਨ ਨਹੀਂ ਹੋਣੀ ਚਾਹੀਦੀ। ਫੈਸਲਾ ਅਦਾਲਤ ਨੇ ਕਰਤਾ। ਕਸ਼ਮੀਰਾ ਸਿੰਘ ਕਹਿੰਦਾ ਥਾ ਮੈਂ ਇਕੱਲਾ ਮਾਲਕ ਹਾਂ ਇਸ ਜਾਇਦਾਦ ਦਾ, ਗੁਰੂ ਘਰ ਦਾ ਮਾਲਕ ਤਾਂ ਕੋਈ ਵੀ ਨਹੀਂ ਹੋ ਸਕਦਾ। ਪਹਿਲੀ ਗੱਲ, ਉਹ ਕਹਿੰਦੇ ਮੇਰੇ ਨਾਲ ਵਸੀਅਤ ਕਰ ਗਏ ਸੰਤ ਸੁਖਦੇਵ ਸਿੰਘ। ਉਹ ਸੰਤ ਸੁਖਦੇਵ ਸਿੰਘ ਆਪਣੇ ਜਿਉਂਦੇ ਜੀ ਟਰਸਟ ਕ੍ਰੀਏਟ ਕਰ ਗਏ ਇੱਕ ਤਾਂ। ਉਹ ਕਹਿੰਦੇ ਜੀ ਟਰਸਟ ਵੀ ਜਾਲੀ ਹੈ, ਵੀ ਟਰਸਟ ਹੀ ਨਹੀਂ ਕ੍ਰੀਏਟ ਕੀਤਾ ਉਹਨਾਂ ਨੇ ਕੋਈ। ਅਦਾਲਤ ਨੇ ਕਹਿਤਾ ਇਹ ਝੂਠ ਬੋਲਦਾ, ਟਰਸਟ ਕ੍ਰੀਏਟ ਕੀਤਾ ਹੋਇਆ। ਸੰਤ ਸੁਖਦੇਵ ਸਿੰਘ ਜਿਹੜੀ ਟਰਸਟ ਬਣਾ ਕੇ ਗਏ ਨੇ, ਉਹਦੇ 'ਚ ਰਾਜਾ ਨਰਿੰਦਰ ਸਿੰਘ ਨਾਭੇ ਤੋਂ ਕੈਬਨਿਟ ਮਿਨਿਸਟਰ ਰਹੇ, ਸੁਰਜੀਤ ਸਿੰਘ ਰਖੜਾ, ਉਹਦੇ 'ਚ ਪੰਦਰਾਂ ਬੰਦੇ ਟਰਸਟੀ ਹੈ ਔਰ ਉਹ 'ਚ ਇੱਕ ਕਸ਼ਮੀਰਾ ਸਿੰਘ ਵੀ ਟਰਸਟੀ ਹੈ, ਜਿਹਦੇ ਤੇ ਟਰਸਟ ਡੀਡ ਤੇ ਦਸਤਖਤ ਉਹਦੇ, ਔਰ ਉਹ ਟਰਸਟ ਡੀਡ ਜਿਹੜੀ ਹੈ ਜ਼ਬਾਨੀ ਨਹੀਂ ਹੈ, ਰਜਿਸਟਰਡ ਡਾਕੂਮੈਂਟ ਹੈ, ਜਿਹਤੇ ਸਰ ਸਰ ਨਰਿੰਦਰ ਸਿੰਘ ਬਾਬਾ ਜੀ ਦੇ ਉਹਨਾਂ ਦੇ ਦਸਤਖਤ, ਇਹ ਵੀ ਟਰਸਟੀ ਹੈ। ਸੁਰਿੰਦਰ ਸਿੰਘ, ਬਾਬੂ ਸਿੰਘ, ਬਹੁਤ ਬਹੁਤ ਬੰਦੇ ਟਰਸਟੀ ਨੇ ਸਾਰੇ, ਜਿਨ੍ਹਾਂ ਨੂੰ ਆਪਣੇ ਜਿਉਂਦੇ ਮੇਰੀ ਪ੍ਰਾਪਰਟੀ ਹੈ, ਮੈਂ ਟਰਸਟ ਕ੍ਰੀਏਟ ਕਰਤਾ, ਟਰਸਟ ਟਰਸਟ ਸਾਂਭੇਗਾ ਪ੍ਰਾਪਰਟੀ। ਉਹਨਾਂ ਨੇ ਜਿਉਂਦੇ ਜੀ ਪਹਿਲਾਂ ਵਸੀਅਤ ਕੀਤੀ, ਉਹਨਾਂ ਨੇ ਆਪਣੀ ਪ੍ਰਾਪਰਟੀ ਟਰਸਟ ਬਣਾਤੀ ਸੰਤ ਸੁਖਦੇਵ ਸਿੰਘ ਜੀ ਨੇ। ਟਰਸਟ ਬਣਾਉਣ ਤੋਂ ਬਾਅਦ ਉਹਨਾਂ ਨੇ ਵਸੀਅਤ ਕੈਂਸਲ ਵੀ ਕਰੀ ਰਜਿਸਟਰਡ। ਉਹ ਕਹਿੰਦੇ ਜੀ ਵਸੀਅਤ ਨਹੀਂ ਕੈਂਸਲ ਹੋਈ, ਇਹ ਵੀ ਜਾਲੀ ਹੈ। ਆਪਣੀ ਪ੍ਰਾਪਰਟੀ ਕਹਿਣ ਲੱਗਾ ਜੀ ਮੇਰੀ ਪ੍ਰਾਪਰਟੀ। ਇੱਕ ਪੰਦਰਾਂ ਸਾਲ ਤਾਂ ਬਤੌਰ ਟਰਸਟੀ ਉਹ ਗੁਰਦੁਆਰੇ ਦੀ ਸੇਵਾ ਕਰਦਾ ਰਿਹਾ। ਹੁਣ ਉਹ ਪੰਦਰਾਂ ਸਾਲ ਬਾਅਦ ਕਹਿਣ ਲੱਗਾ, ਜਦ ਉਹਨੇ ਟਰਸਟੀ ਤੋਂ ਕੱਢਤਾ, ਰਿਕਾਰਡ ਬੋਲਦਾ, ਟਰਸਟੀ ਤੋਂ ਕੱਢਤਾ, ਉਹ ਕਹਿੰਦਾ ਜੀ ਮੈਂ ਹੀ ਮਾਲਕ ਹਾਂ। ਪੰਦਰਾਂ ਸਾਲ ਬਾਅਦ ਕਹਿਣ ਲੱਗਾ ਮੈਂ ਮਲਕੀਅਤ, ਮੈਂ ਮਾਲਕ ਹਾਂ ਇਕੱਲਾ, ਵਸੀਅਤ ਦੀ ਬੁਨਿਆਦ ਤੇ। ਮੁਕੱਦਮਾ ਕੀ ਕੀਤਾ ਵੀ ਜੀ ਵਸੀਅਤ ਨੰਬਰ ਨਾਲ ਵਸੀਅਤ ਹੈ, ਮੈਂ ਮਾਲਕ ਹਾਂ ਪ੍ਰਾਪਰਟੀ ਦਾ। ਐਸਾ ਕਿੰਨੇ ਪੱਚੀ ਗੁਰਦੁਆਰੇ ਨੇ, ਇੱਕ ਵੀ ਨਹੀਂ ਹੈ। ਇੱਕ ਇੱਥੇ ਦਾ ਗੁਰਦੁਆਰਾ ਨਹੀਂ ਹੈ, ਕਰਨਾਲ ਹੈ, ਹਰਿਆਣੇ 'ਚ ਹੈ, ਯੂਪੀ 'ਚ ਹੈ, ਸਾਰੇ ਪੰਜਾਬ 'ਚ ਬਹੁਤ ਨੇ। ਇਹ ਤਾਂ ਸੰਤ ਸੁਖਦੇਵ ਸਿੰਘ ਦੀ ਜਿਹੜੀ ਉਹਨਾਂ ਨੇ ਪ੍ਰਾਪਰਟੀ, ਔਰ ਇਹ ਮੁਖਤਿਆਰ ਵੀ ਰਿਹਾ ਉਹਨਾਂ ਦਾ ਸੰਤ ਸੁਖਦੇਵ ਸਿੰਘ ਜੀ ਦਾ। ਉਹ ਸਾਰੇ ਰਿਕਾਰਡ ਅਦਾਲਤ 'ਚ ਲੱਗਣ ਦੇ ਬਾਵਜੂਦ ਅਦਾਲਤ ਨੇ ਕਹਿਤਾ ਵੀ ਟਰਸਟ ਦੀ ਪ੍ਰਾਪਰਟੀ ਹੈ, ਇਹ ਟਰਸਟ ਦੇ ਕਬਜ਼ਾ ਹੈ, ਟਰਸਟ ਦੇ ਨਾਂ 'ਤੇ ਇੰਤਕਾਲ ਹੈ, ਟਰਸਟ ਦੇ ਨਾਂ 'ਤੇ ਜਮ੍ਹਾਂਬੰਦੀਆਂ ਨੇ, ਟਰਸਟ ਦੇ ਨਾਂ 'ਤੇ ਗੁਰਦੁਆਰੀਆਂ ਨੇ। ਕਸ਼ਮੀਰੇ ਦੇ ਨਾਂ 'ਤੇ ਕੋਈ ਗੁਰਦੁਆਰੀ ਜਮ੍ਹਾਂਬੰਦੀ ਨਹੀਂ ਹੈ। ਇਹ ਮੇਰੇ ਕੋਲ ਤਾਂ ਦੋ ਹਜ਼ਾਰ ਉੱਨੀ 'ਚ ਆਏ ਨੇ, ਇਹ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਕਸ਼ਮੀਰ ਸਿੰਘ ਨੇ ਮੁਕੱਦਮਾ ਕੀਤਾ ਪਹਿਲਾਂ ਵੀ ਜੀ ਇਸ ਪ੍ਰਾਪਰਟੀ ਦਾ ਮੈਂ ਮਾਲਕ ਹੈ, ਮੇਰਾ ਕਬਜ਼ਾ ਹੈ।
ਕਿਹੜੀ ਕੋਰਟ ਤੋਂ ਕਿੱਥੇ ਤੱਕ ਗਿਆ? ਅੱਛਾ।
ਅਦਾਲਤ ਨੇ ਕਹਿਤਾ ਨਾ ਤੁਸੀਂ ਮਾਲਕ ਹੋ, ਨਾ ਤੁਸੀਂ ਕਾਬਜ਼ ਹੋ।
ਇਹਨਾਂ ਨੇ ਮੁਕੱਦਮਾ ਕੀਤਾ ਦੋ ਹਜ਼ਾਰ ਉੱਨੀ ਦੇ ਵਿੱਚ ਟਰਸਟ ਨੇ, ਇਹਨਾਂ ਨੇ ਇਕੱਲਿਆਂ ਦਾ ਨਹੀਂ ਹੈ ਇਹ ਤਾਂ, ਬਲਕਿ ਇਹਦੀ ਬਤੌਰ ਟਰਸਟੀ ਦਸਤਖਤ ਵੀ ਨਹੀਂ ਹੈ। ਛੇ ਬੰਦੇ ਜਿਹੜੇ ਟਰਸਟੀ ਥੇ, ਉਸ ਉਹਨਾਂ ਦੇ ਦਸਤਖਤ ਕਰਵਾਏ, ਜਿਹੜੇ ਬੰਦੇ ਉਸ ਵੇਲੇ ਥੇ, ਉਹਨਾਂ ਨੇ ਅਦਾਲਤ ਨੇ ਕਹਿਤਾ ਵੀ ਹਾਂ ਇਹ ਟਰਸਟ ਦੀ ਜਗ੍ਹਾ ਹੈ, ਟਰਸਟ ਹੀ ਚਲਾ ਰਿਹਾ, ਟਰਸਟ ਦੀ ਕੰਟਰੋਲ। ਅਦਾਲਤ ਨੇ ਜਦ ਕਹਿਤਾ ਵੀ ਟਰਸਟ ਦਾ ਕਬਜ਼ਾ ਹੈ, ਕੋਈ ਦਾ ਬੰਦਾ ਹੋਰ ਤੀਜਾ ਬੰਦਾ ਕਸ਼ਮੀਰ ਸਿੰਘ, ਉਹਦੇ 'ਚ ਪੰਜਾਹ ਬੰਦੇ ਨੇ ਜਿਹੜੇ ਉਹ ਕਹਿੰਦੇ ਜੀ ਮੈਂ ਕਮੇਟੀ ਬਣਾਤੀ, ਪਿੰਡ ਵਾਲਿਆਂ ਨੇ ਟਰਸਟ ਤੋੜਤਾ, ਐਸ ਡੀ ਐਮ ਨੇ ਕਮੇਟੀ ਬਣਾਤੀ। ਉਹ ਅਦਾਲਤ ਨੇ ਕਹਿਤਾ ਕੋਈ ਕਮੇਟੀ ਨਹੀਂ, ਕੋਈ ਜਿਹੜੇ ਪੋਲੀਟੀਕਲ ਇੰਟਰਫੀਅਰੈਂਸ ਸੀਗੀ।
ਐਜ਼ ਪਰ ਰੂਲ ਕੀ ਬਣਦਾ ਜੀ, ਜੇ ਉਹ ਵਿਘਨ ਪਾਉਂਦੇ ਨੇਗੇ ਇਹਨਾਂ ਦੇ ਕਿਸੇ ਵੀ ਕੰਮ 'ਚ?
ਸਰ ਅਦਾਲਤ ਦੇ ਹੁਕਮ ਦੀ ਤੋਹੀਨ ਹੈ, ਕੰਟੈਂਪਟ ਜਿਹਨੂੰ ਕਹਿੰਦੇ ਆਪਾਂ, ਕੰਟੈਂਪਟ ਹੈ ਇਹ। ਕੱਲ੍ਹ ਨੂੰ ਹੋਣਾ ਹੈ ਵੀ ਇੱਕ ਮੁਕੱਦਮੇ ਦੇ ਚਾਰ ਮੁਕੱਦਮੇ ਬਣ ਜਾਣਗੇ। ਇਹ ਤਾਂ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਹੈ ਵੀ ਕਿਸੇ ਨੂੰ ਦਖਲਅੰਦਾਜ਼ੀ ਨਾ ਕਰਨ ਦੇਣ। ਮੁਕੱਦ ਗੁਰੂ ਘਰ ਦੇ ਚਾਰ ਪੈਸੇ ਆਏ ਨੇ, ਜਿਹੜੀ ਆਮਦਨ ਹੈ ਉਹ ਮੁਕੱਦਮੇ ਤੇ ਲੱਗੀ ਜਾਏਗੀ, ਜ਼ਰੂਰਤ ਹੀ ਨਹੀਂ ਮੁਕੱਦਮਿਆਂ ਦੀ। ਦਸ ਸਾਲ ਹੋ ਗਏ ਮੁਕੱਦਮੇਬਾਜ਼ੀ ਮੁੱਕਦੀ ਉਲਝੇ ਉਲਝੇ ਵੇ। ਕਿੱਥੇ ਦਾ ਗੁਰਦੁਆਰੇ ਦੀ ਸਕੂਲ ਹੈ, ਹਸਪਤਾਲ ਹੈ, ਕਿੱਥੇ ਉਹਦੀ ਡਿਵੈਲਪਮੈਂਟ ਹੋਵੇ, ਬੱਚੇ ਪੜ੍ਹਨ, ਕਿੱਥੇ ਆ ਮੁਕੱਦਮੇਬਾਜ਼ੀ ਚ ਪਏ ਪਏ ਨੇ ਇਹ। ਹੁਣ ਇਹ ਸੁਪਰੀਮ ਕੋਰਟ ਤੱਕ ਗਏ, ਸੁਪਰੀਮ ਕੋਰਟ ਤੋਂ ਆਰਡਰ ਕਰਾ ਕੇ ਲੈ ਕੇ ਆਏ ਵੀ ਇਸ ਕੇਸ ਦਾ ਇੱਕ ਸਾਲ 'ਚ ਫੈਸਲਾ ਕਰੋ। ਤਾਂ ਇੱਕ ਸਾਲ 'ਚ ਹੁਣ ਇਹ ਜੱਜ ਬਹੁਤ ਇਮਾਨਦਾਰ ਹੈ, ਇੱਕ ਸਾਲ ਦੇ ਵਿੱਚ ਉਹਨੇ ਨਵੰਬਰ ਇਕੱਤੀ ਨੂੰ ਫੈ- ਇੱਕ ਸਾਲ ਹੋਣਾ ਪੂਰਾ, ਹੁਣ ਉਸ ਤੋਂ ਪਹਿਲਾਂ ਉਹਨੇ ਫੈਸਲਾ ਕਰਤਾ।
ਅ, ਜਿਵੇਂ ਕਿ ਅ, ਸਾਰਿਆਂ ਨੂੰ ਪਹਿਲਾਂ ਹੀ ਪਤਾ ਹੈਗਾ ਕਿ ਮਾਨਯੋਗ ਕੋਰਟ ਵੱਲੋਂ ਇੱਕ ਆਰਡਰ ਆਇਆ ਸੀਗਾ ਰਿਗਾਰਡਿੰਗ ਗੁਰਦੁਆਰਾ ਸਾਹਿਬ ਦੇ ਪ੍ਰਬੰਧਨ ਸੰਬੰਧੀ। ਉਸ ਸੰਬੰਧੀ ਦੋਵਾਂ ਧਿਰਾਂ ਨਾਲ ਗੱਲਬਾਤ ਕੀਤੀ ਗਈ ਹੈਗੀ ਹੈ ਤੇ ਬੜੇ ਪੋਜ਼ੀਟਿਵ ਦੋਵਾਂ ਧਿਰਾਂ ਨੇ ਜਿਹੜਾ ਹੈਗਾ ਹੈ ਇਹ 'ਚ ਹੁੰਗਾਰਾ ਭਰਿਆ ਹੈਗਾ ਤੇ ਸਾਨੂੰ ਆਸ ਹੈ ਐਮੀਕੇਬਲੀ ਦੋਵਾਂ ਧਿਰਾਂ ਦੇ ਸਹਿਯੋਗ ਦੇ ਨਾਲ ਇਹ ਮੈਟਰ ਨਜਿੱਠ ਲਿਆ ਜਾਏਗਾ।
ਜਿਵੇਂ ਇਹ ਚਾਬੀਆਂ ਦੀ ਮੰਗ ਕਰਦੇ ਨੇ ਨੰਦੂ ਧਿਰਾਂ, ਤੇ ਉਹ ਚਾਬੀਆਂ ਦੇਣ ਨੂੰ ਹੋ ਗਏ ਤਿਆਰ ਜੀ?
ਨਹੀਂ, ਦੋਵੇਂ ਧਿਰਾਂ ਦੀ ਆਪਸੀ ਸਹਿਮਤੀ ਬਣ ਗਈ, ਗੱਲਬਾਤ ਸਾਧ ਸੰਗਤ ਜੋ ਆਪੇ 'ਚ ਇੱਕ ਕਮੇਟੀ ਬਣਾਉਣਗੇ ਸਾਵੇਂ ਬੰਦੇ ਲੈ ਕੇ ਜਾਂ ਗੁਰੂ ਮਹਾਰਾਜ ਜੀ ਦੀ ਸ਼ਰਧਾ ਹੈਗੀ ਹੈ ਤੇ ਉਹਦੇ ਅਕੋਰਡਿੰਗਲੀ ਡਿਸੀਜਨ ਹੋ ਜਾਏਗਾ ਗੁਰਦੁਆਰਾ ਸਾਹਿਬ ਦਾ ਪ੍ਰਬੰਧਨ ਕਿਵੇਂ ਕਰਨਾ ਹੈਗਾ।
ਅਗਰ ਕੋਈ ਕਾਨੂੰਨ ਵਿਵਸਥਾ ਦੇ ਵਿੱਚ ਵਿਘਨ ਪਾਵੇਗਾ ਜੀ, ਫਿਰ ਕਿਸ ਤਰ੍ਹਾਂ ਦੇਖੋਗੇ?
ਉਹਦੇ ਰਿਗਾਰਡਿੰਗਲੀ ਜਿਹੜਾ ਹੈਗਾ ਪ- ਪੁਲਿਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਆ, ਪਰ ਦੋਵੇਂ ਧਿਰਾਂ ਨੇ ਇਹ ਚੀਜ਼ ਨੂੰ ਜਿਹੜਾ ਹੈਗਾ ਇਹ ਇਕਜੁੱਟਤਾ ਜਤਾਈ ਹੈਗੀ ਹੈ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਲਾਅ ਐਂਡ ਆਰਡਰ ਦੀ ਸਮੱਸਿਆ ਜਿਹੜੀ ਉਹ ਭੰਗ ਨਹੀਂ ਕਰਨਗੇ।
ਬਾਬਾ ਕਸ਼।
ਗੁਰੂ ਰੂਪ ਗੁਰੂ ਖਾਲਸਾ ਸਾਹਿਬ ਸਿੰਘ ਜੀ, ਪਹਿਲਾਂ ਤਾਂ ਇੱਥੇ ਬਾਦ-ਬਾਦ ਕੋਈ ਐਸੀ ਗੱਲ ਹੈ ਨਹੀਂ, ਬਾਦ ਬਣਾਇਆ ਜਾਂਦਾ। ਅਸੀਂ ਕਥਾ ਕੀਰਤਨ ਪ੍ਰਚਾਰ ਕਰਨ ਵਾਲੇ, ਅੱਜ ਤੋਂ ਮੈਂ ਉੱਨੀ ਸੌ ਤਰਾਸੀ ਤੋਂ ਲੱਗ ਕੇ ਕਥਾ ਕੀਰਤਨ ਪ੍ਰਚਾਰ ਕਰਕੇ ਲੱਖਾਂ ਪ੍ਰਾਣੀਆਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, ਗੁਰੂ ਗ੍ਰੰਥ ਸਾਹਿਬ ਜੋੜਿਆ। ਸਾਡਾ ਮਿਸ਼ਨ ਸਿਰਫ ਜਿਹੜੀ ਸਾਨੂੰ ਮਹਾਂਪੁਰਸ਼ਾਂ ਨੇ ਡਿਊਟੀ ਲਾਈ ਉੱਨੀ ਸੌ ਤਰਾਸੀ ਤੋਂ ਲੈ ਕੇ ਮੈਂ ਹੁਣ ਤੱਕ ਉਹੀ ਡਿਊਟੀ ਕਰ ਰਿਹਾ, ਭਾਵੇਂ ਮੈਂ ਠੀਕ ਹਾਂ ਭਾਵੇਂ ਬਿਮਾਰ ਹਾਂ। ਸਾਡਾ ਮਿਸ਼ਨ ਇਹੀ ਹੈ ਵੀ ਸੇਵਾ ਸਿਮਰਨ ਕਰਨਾ ਤੇ ਕਥਾ ਕੀਰਤਨ ਪ੍ਰਚਾਰ ਕਰਨਾ। ਇਲਾਕੇ ਨੂੰ ਸਭ ਨੂੰ ਪਤਾ, ਉੱਨੀ ਸੌ ਛਿਆਨਵੇਂ ਵਿੱਚ ਮਹਾਂਪੁਰਸ਼ਾਂ ਨੇ ਮੈਨੂੰ ਸਟੇਜ 'ਤੇ ਪੱਗ ਦੇ ਦਿੱਤੀ ਤੇ ਬਾਅਦ ਵਿੱਚ ਇੱਕ ਵਸੀਅਤ ਕਰ ਦਿੱਤੀ ਮੇਰੇ ਨਾਂ 'ਤੇ ਵੀ ਬੋਲ ਕੇ ਵੀ ਇਹ ਵੀਡੀਓ ਭਰੀ ਹੋਈ ਹੈ ਵੀ ਅੱਜ ਤੋਂ ਬਾਅਦ ਭਾਈ ਕਸ਼ਮੀਰਾ ਸਿੰਘ ਸੇਵਾ ਕਰਨਗੇ। ਮੈਂ ਇੱਕ ਹੋਰ ਸੰਗਤ ਜੀ ਦੱਸਣਾ ਚਾਹੁੰਦਾ, ਭਾਈ ਪਾਲ ਸਿੰਘ ਜੀ ਆਉਂਦਾ ਮੂੰਡ ਖੇੜੇ ਤੋਂ, ਉਹਨੂੰ ਬੁਲਾ ਕੇ ਗੰਨਾ ਛਿਲਦੇ ਨੂੰ, ਭਾਈ ਮੇਰੇ ਸਰੀਰ ਤੋਂ ਬਾਅਦ ਕੋਈ ਗੱਲ ਹੋ ਜੀ ਤੂੰ ਸੰਗਤ 'ਚ ਬੋਲ ਕੇ ਆਖਣਾ ਭਾਈ ਮੈਂ ਸੇਵਾ ਭਾਈ ਕਸ਼ਮੀਰਾ ਸਿੰਘ ਨੂੰ ਦੇ ਕੇ ਚੱਲਿਆ, ਇਹ ਸੇਵਾ ਕਰਾਉਣਗੇ, ਹਨਾ। ਉਹ ਅਜੇ ਜਿਉਂਦੇ ਆ, ਤੁਸੀਂ ਪੁੱਛ ਸਕਦੇ ਹੋ, ਨਾ ਤਾਂ ਮੇਰਾ ਰਿਸ਼ਤੇਦਾਰ ਹੈ ਨਾ ਉਹ ਮੇਰੇ ਮਾਮੇ ਦਾ ਮੁੰਡਾ। ਇਹ ਸੰਗਤੀ ਰੂਪ ਜਥੇਦਾਰ ਜ਼ਰੂਰ ਨੇ। ਦੂਜੀ ਗੱਲ ਇਹ ਸੀ, ਅਸੀਂ ਪ੍ਰਚਾਰ ਕਰਦੇ ਸੀ, ਚਲੋ ਇੱਥੇ ਇੱਕ ਜਾਲੀ ਟਰਸਟ ਜਿਵੇਂ ਬਣਿਆ, ਮੈਂ ਵੀ ਮੈਂਬਰ ਸੀ, ਚੌਦਾਂ ਤੱਕ ਉਹ ਚੱਲਦਾ ਰਿਹਾ। ਜਦੋਂ ਖਾਮ ਖਾ ਬਿਨਾਂ ਮਤਲਬ ਵੀ ਕਰਨ ਲੱਗ ਗਏ ਇੱਥੇ, ਫਿਰ ਅਸੀਂ ਉਹਨਾਂ ਨੂੰ ਚੈਲੰਜ ਕਰ ਦਿੱਤਾ। ਹਾਂਜੀ, ਉਹ ਵਸੀਅਤ ਦੇ ਨਾਂ 'ਤੇ ਚਲੋ ਕੇਸ ਸੀ ਜਿਹੜਾ ਹੋਈ ਜਾਂ ਜਿਵੇਂ ਹੋਇਆ, ਕੇਸ ਜਿੱਤ ਗਏ ਜਾਂ ਅਸੀਂ ਹਾਰ ਗਏ, ਉਹ ਅਸੀਂ ਕੇਸ ਅੱਗੇ ਪਾ ਦਿੱਤਾ। ਜਾ ਕੇ ਇੱਥੇ ਆ ਕੇ ਸਾਨੂੰ ਆ ਕੇ ਚਾਬੀਆਂ ਦੇ ਦਿਓ ਜੀ। ਮੈਂ ਕਿਹਾ ਗੁਰੂ ਘਰ ਦੀਆਂ ਚਾਬੀਆਂ ਕਿਵੇਂ ਦੇ ਦਈਏ, ਅਸੀਂ ਸੇਵਾ ਕਰਾਉਂਦੇ ਜ਼ਿਆਦਾ, ਮੈਂ ਤਾਂ ਕੁੱਟ ਕੇ ਲੁੱਟ ਕੇ ਲਿਜਾਣਾ ਸਾਰਾ ਕੁਝ। ਇਸ ਕਰਕੇ ਬੇਨਤੀ ਹੈ, ਅਸੀਂ ਸਾਰੇ ਮੀਡੀਆ ਦੇ ਸਾਡੇ ਭਰਾ ਨੇ ਸਾਰੇ, ਅਸੀਂ ਬਚਪਨ ਤੋਂ ਸਾਰੇ ਭਾਈ ਗੁਰਮੀਤ ਸਿੰਘ ਹੋਰੀ ਨੇ, ਭਾਈ ਥੂਈ ਵਾਲੇ ਨੇ, ਅਸੀਂ ਬਚਪਨ ਤੋਂ ਇਕੱਠੇ। ਕਿਸੇ ਗੱਲ ਦਾ ਇਹ ਨਹੀਂ ਇਹਨਾਂ ਨੂੰ ਪਤਾ ਨਹੀਂ ਹੈ, ਸਾਰਾ ਪਤਾ ਹੈ, ਪਰ ਇਹਨਾਂ ਦਾ ਫਰਜ਼ ਹੈ ਕਿ ਮੀਡੀਆ ਹੈ ਨਾ ਇਹ ਸੱਚੀ ਗੱਲ ਅੱਗੇ ਪਹੁੰਚਾਉਣਗੇ। ਅਸੀਂ ਸਾਰੀ ਸੰਗਤ ਨੂੰ ਤੁਹਾਡੇ ਜਰੀਏ ਵੀ ਬੇਨਤੀ ਕਰਦਾ ਕਿ ਕੋਈ ਭੜਕਾਟ, ਕੋਈ ਝਗੜਾ, ਕੋਈ ਰੌਲਾ ਕਿਸੇ ਨੇ ਨਹੀਂ ਕਰਨਾ। ਸੰਗਤ ਅੱਗੇ ਵੀ ਆਉਂਦੀ ਹੈ, ਜਦੋਂ ਸੰਗਤ ਨੂੰ ਮੈਸੇਜ ਗਿਆ, ਜੇ ਅਸੀਂ ਬੁਲਾਉਂਦੇ ਤਾਂ ਫਿਰ ਤਾਂ ਸ਼ਾਇਦ ਇੱਥੇ ਥਾਂ ਨਾ ਹੁੰਦਾ ਕਿਤੇ, ਹੈ ਨਾ। ਸੰਗਤ ਆਪਣੇ ਤੌਰ 'ਤੇ ਆਈ ਹੈ ਤੇ ਆ ਰਹੀ ਮੱਥਾ ਟੇਕਣ ਵਾਸਤੇ। ਕਿਸੇ ਸੰਗਤ ਨੇ ਓਏ ਤੱਕ ਵੀ ਕਿਸੇ ਨੂੰ ਕਿਹਾ ਨਾ ਕਹੇਗੀ ਕਦੇ ਵਾਸਤੇ। ਭੜਕਾੜ ਬਣਾ ਲਓ, ਚਾਹੇ ਜਿਹਨੂੰ ਮਰਜ਼ੀ ਬਣਾ ਲਓ। ਹੁਣ ਜਦੋਂ ਇੰਨਾ ਫੋਰਸ ਆ ਕੇ ਬਾਹਰ ਲੱਗ ਜਾਏਗੀ, ਸੰਗਤ ਦੇ ਮਨ 'ਚ ਕੀ ਆਊਗਾ ਕਿ ਕਿੱਡੀ ਕੁ ਇੱਥੇ ਡਾਂਗ ਚੱਲ ਰਹੀ, ਕਿੱਡਾ ਕੁ ਰੌਲਾ। ਅੱਜ ਤੱਕ ਕਿਸੇ ਨੇ ਇੱਥੇ ਧੱਕਾ ਮਾਰੇ ਕਿਸੇ ਨੂੰ, ਕਿਸੇ ਇੱਟ ਵੱਟਾ ਚੱਲਿਆ ਹੋਵੇ, ਪਰ ਇੱਥੇ ਹਊਆ ਇਹ ਬਣਾਇਆ ਜਾਂਦਾ, ਸਾਨੂੰ ਬੜਾ ਖਤਰਾ ਹੈ। ਇਹ ਗੁਰਮੁਖ ਸਿੰਘ ਹਰੀ ਮੈਨੂੰ ਸਵੇਰੇ ਮਿਲਦੇ ਨੇ, ਮੈਂ ਸਵੇਰੇ ਚਾਰ ਵਜੇ ਨਹਿਰ 'ਤੇ ਸੈਰ ਕਰਦਾ ਹੁੰਦਾ। ਜਿਹਨੇ ਮੈਨੂੰ ਮਾਰਨਾ ਉੱਥੇ ਮਾਰ ਦਊਗਾ, ਮੈਨੂੰ ਖਤਰਾ ਕਾਹਦਾ ਜਦੋਂ ਮਰਨਾ ਹੀ ਤਾਂ। ਪਰ ਮੈਨੂੰ ਸਾਰੀ ਸੰਗਤ ਦਾ, ਸਾਰੇ ਗੁਰ ਭਾਈ ਨੇ ਸਾਡੇ, ਮੈਂ ਸੰਗਤ ਦਾ ਗੁਰੂ ਘਰ ਦਾ ਸੇਵਾਦਾਰ ਹਾਂ। ਜਿਹੜੀ ਮੇਰੀ ਸੇਵਾ ਲੱਗੀ ਹੈ, ਮੈਂ ਵੀ ਸੇਵਾ ਕਰਿਆ, ਸਾਰੀ ਸੰਗਤ ਨੇ ਵੀ ਸੇਵਾ ਕਰਨੀ। ਇਹ ਕਿਸੇ ਦੀ ਜੱਦੀ ਜਾਇਦਾਦ ਪਿਓ ਦੀ ਨਹੀਂ ਇਹ ਮੇਰੇ ਨਾਂ ਲੱਗ ਜਾਏਗੀ ਜਾਂ ਮੇਰੇ ਅੱਗੇ ਬੱਚਿਆਂ ਦੇ ਨਾਂ ਲੱਗ ਜਾਏਗੀ। ਇਸ ਕਰਕੇ ਮੈਂ ਸਾਰੇ ਮੀਡੀਆ ਦਾ ਧੰਨਵਾਦੀ ਹਾਂ, ਸਾਰੀ ਸੰਗਤ ਦਾ, ਕਿ ਭਾਈ ਸਾਰੇ ਪ੍ਰੇਮ ਨਾਲ ਸੇਵਾ ਕਰੋ, ਜਿੱਥੇ ਬੈਠ ਕੇ ਸਿਮਰਨ ਕਰ ਲਓ। ਕਿਸੇ ਨੇ ਕੋਈ ਕਿਸੇ ਤਰ੍ਹਾਂ ਦੀ ਉੱਚੀ ਆਵਾਜ਼ 'ਚ ਨਹੀਂ ਬੋਲਣਾ। ਮੈਂ ਸਾਰੀ ਸੰਗਤ ਫੇਰ ਵੀ ਬੇਨਤੀ, thank you ਜੀ। ਵਾਹਿਗੁਰੂ ਖਾਲਸਾ।